ਟੈਚੀ ਕੇਸ ਕੱਸ ਕੇ ਬੈਗ ਬੂਗ ਪਾ ਕੇ ਵੀ ਮੁੰਡੇ ਦਾ ਪੜਨ ਚੱਲਿਆ ਹਨਾ।
ਕਿਹਨਾਂ ਫਿੱਟ ਹੋ ਗਏ।
ਪਹਿਲਾਂ ਮੁਖੜਾ ਦਾ ਦਿਖਾ ਦੇ ਡਾਕੂ, ਜਿਵੇਂ ਭੈਣ ਐਕਟ ਵਾਲੀਆਂ ਲੁਕੋਈ ਫਿਰਦੀਆਂ ਉਵੇਂ ਮੇਰਾ ਪੈਕ ਹੋਇਆ ਫਿਰਦਾ ਓਏ।
ਮੈਂ ਨਹੀਂ ਦਿਖਾਉਂਦੀ, ਉਹ ਬਾਹਲੀ ਗਰਮੀ ਹੈ ਭਰਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤੜਕੇ ਤੜਕੀ ਪਾ ਤੇ ਗੱਭਰੂਆਂ ਨੇ ਚਾਲੇ ਮਿੱਤਰੋ, ਤੇ ਕਹਿੰਦੇ ਜੱਸੀ ਹੋਰ ਫਿਰ ਜੱਸੀ ਅੱਜ ਕਹਿੰਦੇ ਛੁੱਟੀ ਵੱਜ ਗਈ ਕਿ ਮਰਵਾਤੀ,
ਹਾਂਜੀ, ਛੁੱਟੀ ਅੱਜ ਸੈਂਟਰ ਬੰਦ ਸੀ ਸਾਰੇ।
ਸੈਂਟਰ ਹੋ ਗਏ ਬੰਦ। ਤੇ ਪਹਿਲਾ ਭੈਣ ਨਾ ਕਹਿੰਦੇ ਬਰਨਾਲੇ ਵਾਲਿਆਂ ਨੇ ਚੱਜ ਦਾ ਕੰਮ ਕਰਿਆ ਜਿਹੜਾ ਆਈਲੈਟ ਸੈਂਟਰ ਬੰਦ ਆ, ਕਿਉਂਕਿ ਜਨਤਾ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਅੱਧੋਂ ਵੱਧ ਜਨਤਾ ਦਾ ਗੇੜੇ ਮਾਰ ਮਾਰ ਕਮਲੀ ਹੋਈ ਪਈ ਆ ਸੈਂਟਰਾਂ ਮੂਹਰੇ, ਗੱਡੀ ਲੰਘਾਉਣ ਨੂੰ ਥਾਂ ਹੀ ਨਹੀਂ ਸੀ, ਐਡਾ ਕੰਮ ਹੋਇਆ ਪਿਆ ਸੀ ਮਿੱਤਰੋ।
ਜਨਤਾ ਦੀ ਗੱਡੀ ਗੱਡੀ ਲੰਘਾਉਣ ਨੂੰ ਥਾਂ ਹੈ ਨਹੀਂ ਅੱਜ।
ਕਿਉਂਕਿ ਮੌਕੇ ਤੇ ਜਾ ਕੇ ਜੱਸੀ ਵਰਗੇ ਨੂੰ ਸਰਪ੍ਰਾਈਜ਼ ਮਿਲਿਆ, ਤੜਕੇ ਤੜਕੇ ਲੰਘ ਗਏ ਸੀ ਕਿਰਾਂ ਦਾ ਇਹ ਟੈਚੀ ਕੇਸ ਕੱਸ ਕੇ ਬੈਗ ਬੂਗ ਪਾ ਕੇ ਵੀ ਮੁੰਡੇ ਦਾ ਪੜਨ ਚੱਲਿਆ ਹਨਾ।
ਕਿਹਨਾਂ ਫਿੱਟ ਹੋ ਗਏ, ਕਿਹਨਾਂ ਫਿੱਟ ਹੋ ਕੇ ਜਾ ਵੜੀ।
ਤੇ ਹੁਣ ਮਿੱਤਰੋ ਇਹਨੂੰ ਆਪਾਂ ਚੱਕ ਲਿਆ ਤੇ ਆਪਾਂ ਚੱਲੇ ਆ ਤਲਵੰਡੀ ਸਾਬੋ ਨੂੰ, ਤੇ ਉੱਥੋਂ ਦਾ ਤੁਹਾਨੂੰ ਮਾਹੌਲ ਦਿਖਾਵਾਂਗੇ ਮੰਡੀ ਤੇ ਵੀਡੀਓ ਵੀਡੀਓ ਬਣਾਉਣ ਦੂਜੇ ਚੈਨਲ ਖਾਤਰ। ਤੇ ਇੱਥੋਂ ਪਾਲੇ ਚਾਲੇ। ਤੇ ਜੱਸੀ ਅੱਜ ਕਹਿੰਦਾ ਟਾਈਮ ਲੰਘਣਾ ਔਖਾ ਗਾ, ਤੇ ਕਹਿੰਦੇ ਉੱਥੇ ਤਾਂ ਜੀ ਜੂ ਜਾ ਕਹਿੰਦੇ ਗੱਭਰੂਆਂ ਦਾ ਬੜਾ ਲੱਗ ਜਾਂਦਾ, ਉੱਥੇ ਤਾਂ ਜੀ ਜੱਸੀ ਉਹ ਬੰਦਿਆਂ ਦਾ ਵੀ ਲੱਗ ਜਾਂਦਾ ਜਿਨ੍ਹਾਂ ਦੀ ਐਡਮਿਸ਼ਨਾਂ ਵੀ ਹੈ ਨਹੀਂ।
ਹਾਂ,
ਇਹ ਗੱਲ 'ਚ ਪੁਆਇੰਟ ਆ ਨਾ, ਉਹਨਾਂ ਦਾ ਜੀ ਵੀ ਲੱਗ ਜਾਂਦਾ।
ਜਮਾ ਫਾਇਦਾ
ਤੇ ਹੁਣ ਮਿੱਤਰੋ ਕਿਹੜਾ ਪਿੰਡ ਦੀ ਫਿਰਨੀ ਆ ਜਿਹੜੀ ਉਹ ਅਸੀਂ ਕ੍ਰਾਸ ਕਰੀ ਜਾਂਦੇ ਆ, ਤੇ ਇਹ ਤੋਂ ਲੈਣਾ ਯਾਰ ਟਰਾਲੀ ਵਾਲੇ ਤੋਂ ਸਾਈਡ, ਸਾਈਡ ਤੇ ਸ਼ੀਸ਼ਾ ਨਹੀਂ ਹੈਗਾ। ਆਹ ਮੁੜ ਕੇ ਕਹਿੰਦੇ ਯਾਰ ਉਹ ਕਰਦੇ ਆ, ਸਾਡਾ ਕਲੱਚ ਕਰਦੇ ਆ ਹਨਾ। ਸੁਣੋ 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 ਸੁਣੋ, ਮਗਰ ਤੁਹਾਡੇ ਸਵਿਫਟ ਆਈ ਜਾਂਦੀ ਆ ਕਿ ਨਹੀਂ।
ਚੱਕੀ ਕਿਵੇਂ ਪਾਈ ਰੱਖੀ ਹੁੰਦੀ ਆ।
ਲੈ ਮਿੱਤਰੋ ਇੱਥੋਂ ਲੰਘਾ ਦਈਏ ਕਿਰਾਂ। ਇਹ ਸਾਡੇ ਪਿੰਡ ਦਾ ਵਿਕਾਸ ਮਿੱਤਰੋ ਇੰਨਾ ਕੁ ਠਾਠਾ ਮਾਰਦਾ, ਜਦੋਂ ਤੜਕੇ ਗੱਡੀ ਕੱਢੀ ਦੀ ਆ ਤਾਂ ਸਾਨੂੰ ਫਿਕਰ ਪੈ ਜਾਂਦਾ ਵੀ ਕਿਹੜੇ ਸਾਫ਼ ਰੋਡ ਉੱਤੋਂ ਹੀ ਲੰਘਾਈਏ ਕਿ ਨਹੀਂ।
ਆ ਸਹੀ ਐਮਐਲਏ। ਹਾਂ, ਫੇਰ ਕਹਿਣਗੇ ਐਮਐਲਏ ਦਾ ਪਿੰਡ।
ਫੇਰ ਕਹਿੰਦੇ ਐਮਐਲਏ ਦਾ ਪਿੰਡ ਆ। ਤੇ ਮਿੱਤਰੋ ਦੱਬ ਕੇ ਕਰ ਦੋ ਕਿਰਾਂ ਸ਼ੇਅਰ ਵਾਲਾ ਬਟਨ ਦੱਬੀ ਚਲੋ, ਤੇ ਬਲੌਗ ਹੁਣ ਕੰਟੀਨਿਊ ਹੀ ਆਇਆ ਕਰਨਗੇ। ਕਰ ਦੋ ਦੱਬ ਕੇ ਸ਼ੇਅਰ। ਤੇ ਹੁਣ ਕਿਹੜਾ ਪਿੰਡ ਕ੍ਰਾਸ ਕਰ ਲਈ, ਕਿਉਂਕਿ ਸਾਡੇ ਪਿੰਡ ਬਾਹਰ ਨਿਕਲਣ ਸਾਰ ਆਫ ਰੋਡ ਦਾ ਸਵਾਦ ਆ ਜਿਹੜਾ ਮੁੰਡੇ ਬਾਹਲਾ ਲੈਂਦੇ ਆ। ਲੈ ਵੀ ਮਿੱਤਰੋ ਉਸ ਨੂੰ ਬੱਸ ਦਿਖਾਈਏ, ਬੋਬੋ ਬੋਬੋ ਬੱਸ ਦੇਖੀ ਆ ਕਿਤੇ? ਇੱਧਰ ਹੈਵੀ ਪੁਰਜਾ ਜਾਂਦਾ। ਤੇ ਮਿੱਤਰੋ ਰਾਮਪੁਰੇ ਪਹੁੰਚਣ ਵਾਲੇ ਆ, ਤੇ ਚਾਲੇ ਪਾਲੇ ਤੇ ਰੋਡ ਦੇ ਉੱਤੇ ਬਾਹਲੇ ਡਰਾਈਵਰ ਮਿਲਦੇ ਆ ਦੂਜੇ ਲੋਟ, ਸ਼ਬਦ ਨਹੀਂ ਹੈਗੇ ਉਹਨਾਂ ਵਾਸਤੇ, ਤਾਂ ਕਰਕੇ ਮੂਹਰੇ ਵਾਲਾ ਵੱਧ ਧਿਆਨ ਰੱਖਣਾ ਪੈਂਦਾ, ਹੋਰ ਕੁਝ ਨਹੀਂ ਜੀ। ਕਿਉਂਕਿ ਪੰਜਾਬ ਆ ਕਹਿੰਦੇ ਤੇ ਕੁੱਤੇ ਬਿੱਲੀ ਸਾਰਾ ਕੁਝ ਸੜਕਾਂ ਤੇ ਹੁੰਦਾ ਹਨਾ। ਲੈ ਵੀ ਮਿੱਤਰੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ ਵਾਲੀ ਮੰਡੀ ਤੇ। ਇੱਧਰ ਵਾਸਤੇ ਪਾਏ ਸੀ ਅੱਜ ਚਾਲੇ ਦੇ ਮਿੱਤਰੋ। ਇੱਥੇ ਦੇਖਦੇ ਹਾਂ ਹੁਣ ਟਰੈਕਟਰਾਂ ਦੀ ਕੀ ਗੱਲਬਾਤ ਆ, ਤੇ ਇਹ ਨਹੀਂ ਪਤਾ ਕੋਈ ਨਾ ਕੋਈ ਭੜਕਾ ਕੇ ਲੈ ਜਾਈਏ। ਤੇ ਆਹ ਚੌਂਕ ਦੇ ਕੋਲ ਇਹ ਲੱਗਦੀ ਆ ਜੇ ਕਿਸੇ ਵੀਰ ਨੇ ਆਉਣਾ ਹੋਵੇ। ਤੇ ਇਹ ਗੁਰੂ ਕਾ ਸਿੱਖ ਯੂਨੀਵਰਸਿਟੀ ਸਹੀ ਵੀ ਇੱਧਰ ਹੀ ਆ। ਤੇ ਬਾਕੀ ਜਿਵੇਂ ਕਹਿੰਦੇ ਹੁੰਦਾ ਸੀਜ਼ਨ ਜਾਂ ਮੁੱਕਿਆ ਨਹੀਂ, ਤੇ ਮਿੱਤਰੋ ਕਹਿੰਦੇ ਮੰਡੀ ਖਚਾ ਖਚ ਭਰੀ ਪਈ ਅੱਜ ਦੇਖੋ। ਲੈ ਵੀ ਮਿੱਤਰੋ ਮੰਡੀ ਤੇ ਪਹੁੰਚ ਗਏ, ਤੁਹਾਨੂੰ ਸਭ ਨੂੰ ਪਤਾ। ਤੇ ਆਹ ਸੀਗੀ ਮੰਡੀ ਤੇ ਕਹਿੰਦੇ ਖਚਾ ਖੱਚ ਭਰੀ ਪਈ ਐ। ਮਿੱਤਰੋ ਹੁਣ ਤੁਹਾਨੂੰ ਉਹ ਬੰਦੇ ਨਾਲ ਮਿਲਾਵਾਂਗੇ ਜੀ ਨਾ ਕੁਦਰਤ ਦਾ ਕਹਿਰ ਹੋਇਆ।
ਨਹੀਂ, ਮੈਂ ਨਹੀਂ ਮੂੰਹ ਦਿਖਾਉਂਦਾ।
ਹਾਂ ਮੂੰਹ ਨਹੀਂ ਦਿਖਾਉਂਦਾ।
ਚੱਲ ਯਾਰ, ਸਾਡਾ ਅਜੀਜ਼ ਮਿੱਤਰ ਆ ਮਿੱਤਰੋ ਢਿੱਲੋਂ, ਤੇ ਜ਼ਿਆਦਾਤਰ ਇਹ ਤੁਸੀਂ ਮੰਡੀਆਂ ਦੇ ਵਿੱਚ ਮੰਡੀਆਂ 'ਚ ਦੇਖਿਆ ਹੋਣਾ ਪਹਿਲਾਂ ਤਾਂ, ਅੱਜ ਤੁਹਾਨੂੰ ਸਿੱਧੇ ਦਰਸ਼ਨ ਹੋਏ। ਪਹਿਲਾਂ ਮੁਖੜਾ ਦਾ ਦਿਖਾ ਦੇ। ਡਾਕੂ ਜਿਵੇਂ ਭੈਣ ਐਕਟ ਵਾਲੀਆਂ ਲੁਕੋਈ ਫਿਰਦੀਆਂ, ਉਵੇਂ ਮੇਰਾ ਸਾਲਾ ਪੈਕ ਹੋਇਆ ਫਿਰਦਾ ਮੈਂ।
ਉਹ ਬਾਹਲੀ ਗਰਮੀ ਹੈ ਭਰਾਵਾ।
ਇਹ ਵੀ ਮੈਂ ਨਾ ਸਕਿਨ ਸਕਿਨ ਬਚਾ ਰਿਹਾ। ਗੱਲ ਸਾਲੇ ਦੀ ਗੱਲ ਸੁਣ ਲਈ ਮਿੱਤਰੋ ਪਹਿਲਾਂ ਸਾਡੀ ਵੀ ਆਹੋ। ਲੈ ਮਿੱਤਰੋ, ਹੁਣ ਚੱਲਦੇ ਆਂ ਤੇ ਢਿੱਲੋਂ ਯਾਰ ਤੋਂ ਲੈ ਲਈ ਅਲਵਿਦਾ। ਹੋ ਜਾਂਦਾ ਤੁਰਿਆ ਹੁਣ ਸਾਪਾ ਬਣਦਾ। ਜੇ ਅਸੀਂ ਠੰਡੀ ਹੋ ਗਈ ਤੇ ਗੱਡੀ ਮਿੱਤਰੋ ਇੰਨੀ ਕੁ ਗਰਮ ਹੋ ਗਈ ਸੀ, ਕਹਿੰਦੀ ਸੀ ਮੈਂ ਤਾਂ ਤੁਹਾਨੂੰ ਨਾਲ ਬਹਾਉਂਦੀ ਨਹੀਂ, ਮੈਂ ਤਾਂ ਇੱਥੇ ਹੀ ਖੜੂੰ।
ਠੰਡੀ ਹੋ ਗਈ।
ਉਹ ਕੰਮ ਹੋਇਆ ਪਿਆ ਸੀ ਮਿੱਤਰੋ। ਮਸਾਂ ਠੰਡੀ ਕਰੀ ਆ, ਫੋਨ ਫਾਨ ਹੀਟ ਹੋ ਗਏ ਸੀ ਤੇ ਆਠਾ ਬਣ ਗਿਆ। ਵੀ ਮਿੱਤਰੋ, ਫਾਈਨਲੀ ਧੱਕੇ ਧੁੱਕੇ ਖਾ ਕੇ ਪਿੰਡ ਪਹੁੰਚ ਚੁੱਕੇ ਆ। ਪਿੰਡ ਕਰ ਲਈ ਵਾਪਸੀ ਤੇ ਹੁਣ ਅੱਡਾ ਸਾਡਾ ਆਉਣ ਵਾਲਾ, ਕਿਉਂਕਿ ਉਦੋਂ ਬਾਅਦ ਸਾਡਾ ਆਫ ਰੋਡ ਸ਼ੁਰੂ ਹੋ ਜਾਂਦਾ ਹੁੰਦਾ। ਤੇ ਕਮੈਂਟ ਕਰਕੇ ਇਹ ਵੀ ਦੱਸੋ ਤੇ ਹੋਰ ਕਿਹੜੇ ਕਿਹੜੇ ਪਿੰਡ ਦਾ ਇਹੀ ਹਾਲ ਆ। ਤੇ ਇੱਕ ਸਾਡਾ ਮਿੱਤਰੋ ਗੋਬਿੰਦ ਦਾ ਗਰਾਊਂਡ ਆ ਗਿਆ, ਜਿਹੜਾ ਕਿ N R N R I ਵੀਰਾਂ ਦੇ ਸਹਿਯੋਗ ਦੇ ਨਾਲ ਤਿਆਰ ਹੋਇਆ ਵਾ ਨਾ। ਦੇਖੋ, ਇਹਦੇ 'ਚ ਵੀ ਜਿਵੇਂ ਕਹੀਏ ਪਲੇਅਰਾਂ ਦੀ ਕਮੀ ਆ। ਸਾਰੇ ਪਿੰਡਾਂ 'ਚ ਇਹੀ ਹਾਲ ਆ ਫਿਲਹਾਲ ਤਾਂ ਲਗਭਗ ਮੈਨੂੰ ਲੱਗਦਾ, ਉਹਨਾਂ ਦੀ ਕੋਈ ਕਮੀ ਨਹੀਂ। ਤੈਨੂੰ ਜਿਵੇਂ ਤੁਹਾਨੂੰ ਕਿਹਾ ਆ ਚੱਲ ਪਿਆ ਮਿੱਤਰੋ ਇੱਥੇ ਆਫ ਰੋਡ, ਜਾਮ ਜਾਮ ਜਾਮ, ਕੁੱਤੀ ਚੀਕਾਂ ਹੀ ਚੱਲੂ ਮਿੱਤਰੋ ਇਹਦੇ ਬਾਅਦ ਧੁਰ ਤੱਕ। ਲੈ ਵੀ ਮਿੱਤਰੋ, ਵਾਲੀਬਾਲ ਖੇਡ ਕੇ ਆ ਚੁੱਕੇ ਆ ਵਾਪਸ ਤੇ ਪਿੰਡ ਦੇ ਉਹੀ ਆਫ ਰੋਡ ਵਾਲੇ ਰਾਹ ਦੇ ਉੱਤੇ ਦੁਬਾਰੇ, ਤੇ ਹੁਣ ਚੱਲੇ ਆ ਘਰ ਨੂੰ। ਤੇ ਅੱਜ ਦਾ ਵਲੌਗ ਜੇ ਮਿੱਤਰੋ ਤੁਹਾਨੂੰ ਘੈਂਟ ਲੱਗਿਆ, ਦੱਬ ਕੇ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।